ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ, ਭਾਗ 41। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਪਿਛਲੇ ਭਾਗ ਵਿੱਚ ਤੁਸੀਂ ਪੜ੍ਹ ਚੁੱਕੇ ਹੋ ਕਿ ਖੁਸ਼ਪ੍ਰੀਤ ਤੇ ਰਾਜਵੰਤ ਦੇ ਨਾਲ ਆਪਣੇ ਪੇਕੇ ਘਰ ਵਿਆਹ ਤੋਂ ਬਾਅਦ ਪਹਿਲੀ ਵਾਰ ਇੱਕ ਦਿਨ ਲਈ ਰਹਿਣ ਆਈ ਸੀ। ਘਰ ਵਿੱਚ ਰੌਣਕਾਂ ਲੱਗੀਆਂ ਹੋਈਆਂ ਸੀ। ਰਾਜਵੰਤ ਤੇ ਖੁਸ਼ੀ ਇੱਕ ਦਿਨ ਰੁਕੇ, ਅਗਲੇ ਦਿਨ ਵਾਪਸ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਜਗਦੀਪ ਦੀ ਆਪਣੇ ਵੱਡੇ ਭਰਾ ਨਾਲ ਗੱਲ ਹੋਈ। ਜਗਦੀਪ ਨੂੰ ਇੰਨਾ ਹੀ ਪਤਾ ਲੱਗਿਆ ਕਿ ਫੁੱਫੜ ਜੀ ਆਏ ਸੀ, ਪਰ ਉਹ ਡੈਡੀ ਨੇ ਕੋਈ ਰਾਹ ਸਿਰਾ ਨਹੀਂ ਫੜਾਇਆ। ਉਹ ਆਪਣੀ ਇੱਕੋ ਗੱਲ 'ਤੇ ਅੜਿਆ ਹੋਇਆ ਸੀ ਕਿ ਗੁਰੀ ਜ਼ਮੀਨ ਲੈ ਕੇ ਆਊਗੀ ਤਾਂ ਫਿਰ ਹੀ ਇਸ ਘਰ ਵਿੱਚ ਆ ਸਕਦੀ ਆ, ਨਹੀਂ ਮੇਰੇ ਘਰ ਦੇ ਦਰਵਾਜ਼ੇ ਗੁਰੀ ਲਈ ਹਮੇਸ਼ਾ ਬੰਦ ਨੇ। ਜਗਦੀਪ ਦੇ ਜੇ ਘਰ ਆਉਣਾ ਚਾਹੁੰਦਾ ਹੈ ਤਾਂ ਉਹਨੂੰ ਗੁਰੀ ਨੂੰ ਤਲਾਕ ਦੇਣਾ ਪੈਣਾ, ਫਿਰ ਹੀ ਉਹ ਘਰ ਆ ਸਕਦਾ। ਜਗਦੀਪ ਇਹ ਸਭ ਸੁਣ ਕੇ ਬਹੁਤ ਪਰੇਸ਼ਾਨ ਹੋਇਆ ਤੇ ਆਪਣੇ ਵੀਰੇ ਨੂੰ ਪੁੱਛਿਆ, ਹੁਣ ਅੱਗੇ ਕੀ ਕਰਨਾ ਵੀਰੇ? ਅਸੀਂ ਕਿੰਨੇ ਕੁ ਦਿਨ ਇੱਥੇ ਰਹਾਂਗੇ? ਪਹਿਲਾਂ ਤਾਂ ਖੁਸ਼ੀ ਦੇ ਵਿਆਹ ਕਰਕੇ ਰੁਕ ਗਏ ਸੀ। ਖੁਸ਼ੀ ਦਾ ਵਿਆਹ ਹੋਏ ਨੂੰ ਵੀ ਹੁਣ ਤਾਂ ਹਫ਼ਤਾ ਹੋ ਗਿਆ। ਜਗਦੀਪ ਦੇ ਵੀਰੇ ਨੇ ਕਿਹਾ ਕਿ ਉਹ ਇੱਕ ਵਾਰ ਫੁੱਫੜ ਜੀ ਹੁਣਾਂ ਨੂੰ ਮਿਲ ਲਵੇ। ਜਗਦੀਪ ਨੇ ਐਤਵਾਰ ਨੂੰ ਮਿਲ ਕੇ ਆਉਣ ਨੂੰ ਕਹਿ ਦਿੱਤਾ। ਫਿਰ ਬਾਅਦ ਵਿੱਚ ਜਗਦੀਪ ਨੇ ਗੁਰੀ ਨੂੰ ਫੁੱਫੜ ਜੀ ਕੋਲ ਜਾਣ ਬਾਰੇ ਦੱਸਿਆ। ਜਦੋਂ ਉਹ ਦੋਵੇਂ ਗੱਲਾਂ ਕਰਦੇ ਸੀ, ਉਦੋਂ ਮਨਜੀਤ ਵੀ ਉਹਨਾਂ ਕੋਲ ਆ ਗਈ ਤੇ ਕਹਿਣ ਲੱਗੀ, ਜਗਦੀਪ, ਕੀ ਕਰਨਾ ਹੁਣ ਤੈਂ ਪੁੱਤ ਆਪਣੇ ਫੁੱਫੜ ਜੀ ਦੇ ਕੋਲ ਜਾ ਕੇ? ਇਹ ਘਰ ਵੀ ਤੇਰਾ ਹੀ ਆ।
ਇੱਥੇ ਰਹਿਣ ਵਿੱਚ ਤੈਨੂੰ ਦੱਸ ਕੀ ਆ? ਹੁਣ ਤਾਂ ਤੈਨੂੰ ਕੰਮ ਵੀ ਮਿਲ ਗਿਆ। ਜਗਦੀਪ, ਮੰਮੀ ਜੀ, ਗੁਰੀ ਕਿੰਨਾ ਕੁ ਟਾਈਮ ਆਪਣੇ ਪੇਕੇ ਰਹੂਗੀ? ਤੁਸੀਂ ਕਿੰਨੇ ਚਾਅ ਨਾਲ ਡੋਲੀ ਵਿਦਾ ਕੀਤੀ ਸੀ। ਸਾਡੀ ਕਿਸਮਤ ਦੇਖੋ, ਗੁਰੀ ਨਾਲ ਮੈਂ ਵੀ ਇਸ ਘਰ ਵਿੱਚ ਆ ਗਿਆ। ਬਲਵਿੰਦਰ ਕਮਰੇ ਵਿੱਚ ਆਉਂਦਾ ਹੀ ਕਹਿੰਦਾ, ਜਗਦੀਪ ਪੁੱਤ, ਅੱਜ ਐਵੇਂ ਕਹਿ ਦਿੱਤਾ, ਫਿਰ ਨਾ ਕਹਿਣਾ, ਅਸੀਂ ਧੀ ਦੇ ਕੇ ਪੁੱਤ ਲਿਆ। ਖੁਸ਼ੀ ਦੇ ਵਿਆਹ ਵਿੱਚ ਤੈਂ ਮੇਰੇ ਸਿਆਣੇ ਪੁੱਤ ਵਾਂਗੂੰ ਕਿੰਨਾ ਸਾਥ ਦਿੱਤਾ। ਐਵੇਂ ਨਾ ਕੁਝ ਵੀ ਸੋਚੀ ਜਾਓ। ਤੁਸੀਂ ਇੱਥੇ ਹੀ ਰਹਿਣਾ, ਇਹ ਤੇਰਾ ਘਰ ਆ। ਕਿਉਂ ਓਪਰਿਆਂ ਵਾਂਗ ਸੋਚੀ ਜਾਂਦਾ। ਗੁਰੀ ਚੁੱਪ-ਚਾਪ ਬੈਠੀ ਸੀ, ਕੁਝ ਨਾ ਬੋਲੀ। ਉਹਨੂੰ ਚੁੱਪ-ਚਾਪ ਦੇਖ ਬਲਵਿੰਦਰ ਨੇ ਫਿਰ ਕਿਹਾ, ਗੁਰੀ ਤੂੰ ਕਿਉਂ ਨੀ ਜਗਦੀਪ ਨੂੰ ਸਮਝਾਉਂਦੀ? ਗੁਰੀ, ਡੈਡੀ ਜੀ, ਇੱਕ ਵਾਰ ਗੱਲ ਕਰ ਲੈਣ ਦਿਓ। ਫਿਰ ਦੁਬਾਰਾ ਨਹੀਂ ਕਹਿੰਦੇ। ਜੇ ਹੁਣ ਦੀਪ ਮਨ੍ਹਾ ਕਰਨਗੇ ਤਾਂ ਵੀਰ ਜੀ ਤੇ ਫੁੱਫੜ ਜੀ ਹੁਣਾਂ ਕਹਿਣਾ ਸ਼ਾਇਦ ਅਸੀਂ ਹੀ ਨੀ ਘਰ ਆਉਣਾ ਚਾਹੁੰਦੇ। ਬਲਵਿੰਦਰ ਨੇ ਕਹਿ ਦਿੱਤਾ ਕਿ ਜਾ ਆਈਂ ਤੂੰ ਆਪਣੇ ਫੁੱਫੜ ਜੀ ਕੋਲ। ਬੱਸ ਇਹ ਆਖ਼ਰੀ ਵਾਰ ਆ। ਜਗਦੀਪ ਹਾਂ ਕਰ ਦਿੰਦਾ ਕਿ ਫਿਰ ਨੀ ਉਹ ਕਦੇ ਵੀ ਜਾਂਦਾ। ਮਨਜੀਤ ਤੇ ਗੁਰੀ ਰੋਟੀ ਲੈ ਆਈਆਂ। ਰੋਟੀ ਖਾ ਕੇ ਉਹ ਸੌਣ ਚਲੇ ਗਏ। ਅਗਲੇ ਦਿਨ ਉਹੀ ਰੂਟੀਨ, ਆਪੋ ਆਪਣੇ ਕੰਮਾਂ ਤੇ ਚਲੇ ਗਏ। ਉੱਧਰ ਖੁਸ਼ੀ ਆਪਣੇ ਸਹੁਰੇ ਘਰ ਖੁਸ਼ ਸੀ। ਉਹਨੂੰ ਆਪਣੇ ਰਿਜ਼ਲਟ ਦਾ ਇੰਤਜ਼ਾਰ ਸੀ। ਦਿਨ ਵਧੀਆ ਲੰਘਦਾ ਖੁਸ਼ੀ ਦਾ। ਐਤਵਾਰ ਨੂੰ ਤੜਕੇ ਸਾਰ ਰਾਜਵੰਤ ਤੇ ਖੁਸ਼ਪ੍ਰੀਤ ਰਿੰਪੀ ਤੇ ਭਾਜੀ ਨਾਲ ਦਿੱਲੀ ਨੂੰ ਚਲੇ ਗਏ। ਦੁਪਹਿਰ 1:30 ਵਜੇ ਉਹਨਾਂ ਦੀ ਫਲਾਈਟ ਸੀ। ਉਹਨਾਂ ਨੂੰ ਏਅਰਪੋਰਟ ਛੱਡਣ ਤੋਂ ਬਾਅਦ ਰਾਜਵੰਤ ਤੇ ਖੁਸ਼ਪ੍ਰੀਤ ਦਿੱਲੀ ਘੁੰਮਣ ਚਲੇ ਗਏ। 4-5 ਘੰਟੇ ਉਹ ਘੁੰਮਦੇ ਰਹੇ। ਫਿਰ ਉਹ ਦੋਵੇਂ ਰਾਤ ਨੂੰ ਦਿੱਲੀ ਤੋਂ ਵਾਪਸ ਲੁਧਿਆਣੇ ਨੂੰ ਆ ਗਏ।
ਜਗਦੀਪ ਨੂੰ ਉਹਦੇ ਵੀਰ ਦਾ ਫੋਨ ਆਇਆ ਕਿ ਜਗਦੀਪ, ਤੂੰ ਪਿੰਡ ਹੀ ਆ ਜਾ। ਭੂਆ ਜੀ ਤੇ ਫੁੱਫੜ ਜੀ ਪਿੰਡ ਹੀ ਆਉਣਗੇ, ਮਾਮਾ ਜੀ ਵੀ ਆਉਣਗੇ। ਐਤਵਾਰ ਹੋਣ ਕਰਕੇ ਜਗਦੀਪ ਸਵੇਰ ਦੇ ਟਾਈਮ ਹੀ ਪਿੰਡ ਨੂੰ ਚਲਾ ਗਿਆ। ਗੁਰੀ ਨੇ ਨਾਲ ਚੱਲਣ ਨੂੰ ਕਿਹਾ ਕਿ ਤਾਂ ਜਗਦੀਪ ਨੇ ਉਹਨੂੰ ਮਨ੍ਹਾ ਕਰ ਦਿੱਤਾ। ਆਪ ਉਹ 7 ਵਜੇ ਹੀ ਪਿੰਡ ਪਹੁੰਚ ਗਿਆ। ਉਹਦੀ ਮੰਮੀ ਨੂੰ ਵੇਖ ਕੇ ਚਾਅ ਚੜ੍ਹ ਗਿਆ, ਪਰ ਡੈਡੀ ਨੇ ਪੈਰੀਂ ਹੱਥ ਵੀ ਨਾ ਲਵਾਏ। ਜਗਦੀਪ ਨੂੰ ਬੋਲਣ ਲੱਗ ਗਿਆ ਕਿ ਕੀ ਲੈਣ ਆਇਆ ਤੂੰ ਇੱਥੇ, ਰਹਿ ਹੁਣ ਆਪਣੇ ਸਹੁਰੇ ਘਰ ਹੀ। ਜਗਦੀਪ ਬਿਨਾਂ ਕੁਝ ਬੋਲੇ ਆਪਣੇ ਕਮਰੇ ਵਿੱਚ ਚਲਾ ਗਿਆ। ਡੈਡੀ ਨੂੰ ਬੋਲਦੇ ਦੇਖ ਕਿਸੇ ਦੀ ਹਿੰਮਤ ਨਾ ਹੋਈ ਜਗਦੀਪ ਨੂੰ ਚਾਹ-ਪਾਣੀ ਪੁੱਛਦੇ। 2 ਘੰਟੇ ਬਾਅਦ ਜਗਦੀਪ ਦਾ ਵੀਰਾ ਵੀ ਖੇਤੋਂ ਆ ਗਿਆ ਸੀ। ਉਹਨੇ ਆ ਕੇ ਦੱਸਿਆ ਕਿ ਮਾਮਾ ਜੀ ਨੇ ਆਉਣ ਤੋਂ ਮਨ੍ਹਾ ਕਰ ਦਿੱਤਾ। ਮਾਮਾ ਜੀ ਕਹਿੰਦੇ, ਤੇਰੇ ਡੈਡੀ ਨੇ ਕਿਸੇ ਦੀ ਨਹੀਂ ਮੰਨਣੀ, ਫਿਰ ਮੈਂ ਆ ਕੇ ਕੀ ਕਰਨਾ। ਭੂਆ ਜੀ ਤੇ ਫੁੱਫੜ ਜੀ 10 ਕੁ ਵੱਜਦੇ ਨੂੰ ਆ ਗਏ। ਉਹਨਾਂ ਨੂੰ ਆਇਆਂ ਦੇਖ ਜਗਦੀਪ ਦਾ ਡੈਡੀ ਫਿਰ ਖਿਝ ਕੇ ਬੋਲਣ ਲੱਗ ਗਿਆ ਕਿ ਜੇ ਮਿਲਣ ਆਏ ਓ ਤਾਂ ਠੀਕ ਆ, ਜੇ ਇਹਦੇ ਵਕੀਲ ਬਣ ਕੇ ਆਏ ਤਾਂ ਇੱਥੇ ਕੋਈ ਸੁਣਵਾਈ ਨਹੀਂ ਹੋਣੀ। ਫੁੱਫੜ ਜੀ: ਦੇਖ ਭਰਾ, ਜੇ ਤੈਂ ਇਹਨਾਂ ਨੂੰ ਨਹੀਂ ਘਰ ਵੜਨ ਦੇਣਾ ਤਾਂ ਇਹਨਾਂ ਨੂੰ ਖਰਚ ਜਾਂ ਕੁਝ ਹਿੱਸਾ ਦੇ ਦਿਓ। ਇਹ ਕਿਤੇ ਹੋਰ ਜਾ ਕੇ ਰਹਿ ਲੈਣਗੇ। ਡੈਡੀ ਜੀ: ਮੈਂ ਇਹਨਾਂ ਨੂੰ ਕੁਝ ਨਹੀਂ ਦੇਣਾ। ਮੈਂ ਸਭ ਕੁਝ ਆਪਣੀ ਕਮਾਈ ਨਾਲ ਬਣਾਇਆ, ਰਹਿ ਲਵੇ ਆਪਣੇ ਸਹੁਰੇ ਘਰ ਜਾ ਕੇ। ਹੁਣ ਵੀ ਤਾਂ ਉੱਥੇ ਹੀ ਰਹਿੰਦਾ। ਭੂਆ ਜੀ: ਵੀਰੇ, ਵਧੀਆ ਨਹੀਂ ਲੱਗਦਾ ਐਵੇਂ ਸਹੁਰੇ ਬੈਠਾ ਮੁੰਡਾ, ਜਦੋਂ ਘਰ ਸਭ ਕੁਝ ਹੈਗਾ। ਡੈਡੀ ਜੀ: ਇਹਦੇ ਲਈ ਇਸ ਘਰ ਵਿੱਚ ਕੁਝ ਨਹੀਂ, ਇੱਥੋਂ ਤੁਰਦਾ ਬਣੇ। ਮੈਂ ਕਰਾਉਂਦਾ ਸਾਰੀ ਵਸੀਅਤ ਵੱਡੇ ਦੇ ਨਾਮ, ਫੇਰ ਦੇਖਦਾਂ ਇਹ ਤੀਜੇ ਦਿਨ ਹਿੱਸਾ ਮੰਗਣ ਕਿਵੇਂ ਆਉਂਦਾ।
ਜਗਦੀਪ: ਡੈਡੀ ਜੀ, ਮੈਨੂੰ ਕੁਝ ਨਹੀਂ ਚਾਹੀਦਾ, ਨਾ ਮੈਂ ਅੱਜ ਤੋਂ ਬਾਅਦ ਇਸ ਘਰ ਵਿੱਚ ਆਵਾਂ। ਜਿਵੇਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰ ਲਓ। ਜਗਦੀਪ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਜਗਦੀਪ ਦਾ ਵੀਰਾ ਵੀ ਡੈਡੀ ਨੂੰ ਇਹ ਕਹਿ ਕੇ ਜਗਦੀਪ ਦੇ ਮਗਰ ਹੀ ਚਲਾ ਗਿਆ, ਜੇ ਜਗਦੀਪ ਲਈ ਇਸ ਘਰ ਵਿੱਚ ਕੁਝ ਵੀ ਨਹੀਂ ਤਾਂ ਮੈਨੂੰ ਵੀ ਕੁਝ ਨਹੀਂ ਚਾਹੀਦਾ। ਡੈਡੀ ਜੀ: ਜਾਓ ਜਿਹਨੇ ਜਾਣਾ, ਮੈਨੂੰ ਕਿਸੇ ਦੀ ਲੋੜ ਨਹੀਂ, ਪਰ ਇਹ ਬੰਦਾ ਮੈਨੂੰ ਇਸ ਘਰ ਵਿੱਚ ਨਹੀਂ ਚਾਹੀਦਾ। ਉਹ ਗਾਲ੍ਹਾਂ ਕੱਢਦਾ ਹੀ ਸਕੂਟਰ ਚੁੱਕ ਕੇ ਬਾਹਰ ਨਿਕਲ ਗਿਆ। ਜਗਦੀਪ ਦੇ ਘਰ ਉਸ ਦਿਨ ਬਹੁਤ ਕਲੇਸ਼ ਪਿਆ। ਇਸ ਗੱਲ ਦਾ ਜਗਦੀਪ ਦੇ ਮਨ 'ਤੇ ਬਹੁਤ ਅਸਰ ਹੋਇਆ। ਉਹ ਰੂਮ ਵਿੱਚੋਂ ਆਪਣਾ ਸਮਾਨ ਲੈ ਕੇ ਤੁਰਨ ਲੱਗਿਆ ਤਾਂ ਗੁਰੀ ਦਾ ਫੋਨ ਆ ਗਿਆ। ਗੁਰੀ: ਦੀਪ, ਤੁਸੀਂ ਫੋਨ ਕਿਉਂ ਨਹੀਂ ਚੁੱਕਦੇ? ਮੈਂ ਕਿੰਨੀ ਵਾਰ ਫੋਨ ਲਾਇਆ। ਜਗਦੀਪ: ਗੁਰੀ, ਤੂੰ ਸ਼ਾਮ ਤੱਕ ਆਪਣਾ ਸਾਰਾ ਸਮਾਨ ਪੈਕ ਕਰ ਲਾ, ਮੈਂ ਸ਼ਾਮ ਨੂੰ ਤੈਨੂੰ ਲੈਣ ਆਉਂਦਾ।